ਚੱਲ
ਆਹ ਜਿੱਦਾਂ ਲੱਤ ਕੱਢਦਾ।
ਰਾਈਟ ਵੈਰੀ ਗੁੱਡ ਵੈਰੀ
ਚੱਲ ਮੋਈ ਮੋਈ।
ਚੱਲ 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 ਓਏ ਬਾਹਰ
ਚੱਲ। ਫੜ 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 ਠੀਕ ਹੈ ਠੀਕ ਹੈ ਫੜ ਫੜ ਫੜ।
ਉਹ ਸੁੱਟਣ ਡਿਆ
ਉੱਥੇ ਛ ਫੜਿਆ ਛੱਡਤਾ ਹੀ ਚੱਲ ਫੜ ਕੇ ਰੱਖ ਫੜ ਕੇ ਰੱਖ। ਫੜ ਕੇ ਰੱਖ ਲੱਕ।
ਲੜੀ ਨਿਕਲ ਆ ਚੱਲ।
ਚੱ- ਚੱਲ ਛੱਡ ਦੇ ਛੱਡ ਦੇ।
ਛੱਡ ਦੇ ਛੱਡ ਦੇ ਛੱਡ ਦੇ ਛੱਡ
ਚੱਲ ਛੱਡ ਦੇ ਬਸ ਬਸ। ਬਣਾਈ ਜਾਈ ਬਣਾਈ ਜਾਈ ਚੱਲ। ਉਦਾਂ ਹੀ ਜੋੜ ਕਰਾ ਦਾਂਗੇ।
ਮੈਂ ਫੜ ਲਿਆ।
ਚੱਲ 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 ਚੱਲ, ਉੱਠ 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 ਉੱਠ, ਉੱਠ ਭੱਜ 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 ਭੱਜ।
ਉਹ ਭਾਜੀ ਨੇ ਫੜ
ਚੱਲ ਆ ਜਾ।
ਚੱਲ ਸੰਦੀਪ
ਚੱਲ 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 ਕੱਟੀ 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 ਚੱਲ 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 very good very good very good
ਉਹ ਤੁਹਾਡਾ ਜੋੜ ਕਰਾਉਣਾ ਇੱਕ ਵਾਰੀ ਆਓ ਚਲ ਚੱਲ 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 ਆ ਵੈਰੀ ਗੁੱਡ ਵੈਰੀ ਗੁੱਡ ਚੱਲ ਬਾਂਹ ਕੱਢਦਾ ਜਿਹਦੇ ਵੱਲ ਦੀ।
ਬਾਣਾ ਫੜਾ ਵੀ ਹੈ
ਮੋਹਿਤ ਫੜ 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 ਗੁੱਟ ਫੜ ਕੇ। ਫੜ ਲਾ ਫੜ ਲਾ ਲੱਤ ਫੜ ਕੇ ਲਿਆ ਖਿੱਚ ਕੇ ਚੁੱਕ ਕੇ ਲਿਆ ਇਹਨੂੰ।
ਆ ਜਾ ਬੈਕ ਆ ਜਾ ਬੈਕ ਆ ਜਾ ਆ ਜਾ ਆ ਜਾ ਆ ਜਾ ਬੈਕ ਆ ਜਾ
ਲਿਆ ਚੁੱਕ ਕੇ ਇਹਨੂੰ ਖਿੱਚ ਲਿਆ
ਲੈਣ ਕਿਹੜੀ ਆ
ਆ ਜਾ ਆ ਜਾ ਬੈਕ।
ਖਿੱਚ ਲਿਆ ਖਿੱਚ ਲਿਆ।
ਚੱਲ ਚੱਲ ਬਸ
ਲੈਣ ਕਿਹੜੀ ਆ
ਚੱਲ ਬਸ ਬਸ ਬਸ
ਬਸ ਬਸ। ਲੈ
ਲੈਣ ਭਾਈ ਲੈਣ ਕਿਹੜੀ ਆ
ਨਹੀਂ ਲੈ ਤਾਂ ਉੱਥੇ ਹੀ ਆ ਜੇ ਪਿੱਛੇ ਤੇਰੀ ਲੈਣ ਚੱਲ ਇੱਥੇ ਆ ਚੱਲ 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 ਇੱਥੇ ਆ ਤੂੰ ਵੀ ਤੈਨੂੰ ਕੀ ਗੱਲ ਈ?
ਲੈਣ ਇੱਥੇ ਅੜੀ ਉਹ ਖੰਬੇ ਸਾਹਮਣੇ ਆ ਤੂੰ ਲੈਣ ਲੈਣ ਸਾਡੀ ਸਾਹਮਣੇ ਇੱਥੇ ਖੰਬੇ ਸਾਹਮਣੇ ਆ ਖੰਬੇ ਸਾਹਮਣੇ ਇੱਥੇ ਉਹ
ਲੱਤੋਂ ਫੜ ਲਾ ਤੂੰ
ਮੈਂ
ਖੰਬਾ ਨਹੀਂ ਸਾਡਾ ਆਹੋ ਉਹ ਅੱਗੇ ਆ ਗਿਆ ਹੁਣ ਚੱਲ ਓਏ।
ਹਨਾ ਇੰਦਾ ਹੀ ਨਾ ਤੂੰ ਜਾਣ ਜਾਣਾ ਚੱਲ ਆ ਓਏ ਆ ਇਹ ਲੱਤ ਜਾ ਜਾ।
ਆ
ਆ ਜਾ ਓਏ, ਆ ਜਾ ਆ ਜਾ ਚੱਲ ਆ ਜਾ।
ਫੁਰਤੀਆਂ ਨਹੀਂ
ਮੋਮੋ ਨੇ ਚੱਲ ਲੈਣ ਚਲੋ
ਚੱਲ ਓਏ ਚੱਲ ਮੇਰਾ ਸ਼ੇਰ ਚੱਲ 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 ਵੈਰੀ ਗੁੱਡ
ਪੈਰ ਪੀੜ ਹੋਣ ਲੱਗ ਪਿਆ ਮੇਰਾ ਤੂੰ ਵੀ ਨਾ ਹੁਣ ਮੈਂ ਨਾ ਤੇ ਹੱਥ ਲਾ
ਮਾਰ ਇਹਦੀ ਛਾਤੀ ਤੇ ਹੱਥ ਇਹਦੀ ਆ ਵੇ। ਮਾਰ ਮਾਰ। ਛੋਟੇ ਛੱਡ ਦੇ ਛੱਡ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ
ਇਹ ਸਾਡੇ ਸਾਡੇ ਭਰਾ ਸਾਡੇ ਗਾਂ ਘਰ ਆ ਗਿਆ ਤੂੰ ਤੇ
ਚੱਲ ਜਾ
ਚੱਲ ਵੈਰੀ ਗੁੱਡ ਠੀਕ ਆ।
ਤੈਨੂੰ ਕੀ ਗੱਲ ਆ ਡਰ ਲੱਗਦਾ? ਚੱਲ ਰੇਟ ਤੇ।
ਮੈਂ ਆਵਾਂ
ਚਲ ਆ ਆ ਕੇ ਚੱਲ ਆ।
ਚਲੋ ਜਿੱਤੇ ਇੱਥੇ ਆ।
ਜਿੱਤੀ ਅੰਦਰ ਆ ਅੰਦਰ ਆ ਮੈਂ ਜਾਣਾ
ਇਹਦੀ ਲੇਤ ਕੱਢੋ ਇਹਦੀ। ਚੱਲ ਆ ਸਿੱਧੇ
ਤੂੰ ਜਾਣਾ ਚੱਲ ਚੱਲ
ਇਸ ਤੋਂ ਬਾਅਦ ਮੈਂ ਜਾਣਾ
ਚੱਲ ਆ ਆ। ਜਾ ਲੱਤ ਫੜ। ਫੜ ਲੱਤ।
ਲੱਤਾਂ ਬਾਹਰ ਉਹ ਚੱਲ ਲੈ ਚੱਲ ਵਗਿਆ ਵਗਿਆ ਜਦੋਂ ਮਰਜ਼ੀ ਠੱਪਾ ਲੱਗ ਜਾਵੇ ਚੱਲ ਠੱਪਾ ਲਾ ਕੇ ਨਿਕਲ ਆਈ।
ਉਦੋਂ ਕਿਉਂ ਨਹੀਂ ਫੜੀ? ਉੱਤੇ ਚੱਲ ਗਿਆ ਹੈਂ ਤੈਨੂੰ ਪਤਾ ਥੱਲੇ ਕੱਢੀ ਉਹਨੇ ਲੱਤ।
ਚ- ਚਲੋ ਚਲੋ ਬਈ ਸਿੱਧੇ ਕਰੋ ਆਪਣੇ ਰੈ- ਆਪਣੇ ਬੰਦੇ ਸਿੱਧੇ ਕਰੋ ਤੁਸੀਂ ਆਈ ਹੋ ਲੱਗੇ ਜੀ।
ਲੱਤ ਚੰਗੀ ਭਲੀ ਉਹਨੇ ਕੱਢਤੀ ਤੇਰੇ ਵੱਲ ਨੂੰ
ਚਲੋ ਚੱਲ ਬਈ।
ਚੱਲ।
ਵੈਰੀ ਗੁੱਡ ਚੱਲ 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 ਚੱਲ
ਹੱਥ ਲਾ ਕੇ ਤੇ ਆਪੇ ਮਗਰ ਨੂੰ ਭੱਜ
ਪਿੱਛੇ ਪਿੱਛੇ
ਹਾਂ ਸਾਹ ਸਾਹ ਭਜਣਾ ਈ।
ਫੜ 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 ਚੁੱਕ ਦੇ ਚੁੱਕ ਦਾ ਜੱਫੀ ਪਾਈ ਰੱਖ ਬਸ ਜੱਫੀ।
ਸਿੱਧਾ ਰਹਿਣਾ ਮਗਰ ਨੂੰ ਭੱਜਣਾ
ਪਾਈ ਰੱਖ ਪਾਈ ਰੱਖ। ਪਾਈ ਰੱਖ ਜੱਫੀ ਲੱਤ ਲੱਤ ਨੂੰ ਕੈਂਚੀ ਆਪਾਂ ਲੱਤ ਨੂੰ ਕੈਂਚੀ। ਛੁੱਟ ਜਾਣਾ ਏਦਾਂ। ਆ ਤਾਂ ਫੜ ਲਾ ਜੱਫੀ ਭਰ ਦੇ ਬਸ ਇੱਥੇ ਬਸ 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 ਜੱਫੀ ਭਰ ਦੇ ਭਰੀ ਰੱਖ ਬਗਲ ਭਰੀ ਰੱਖ ਬਸ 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 ਭਰੀ ਰੱਖ ਏਦਾਂ ਚੜ ਜਾ ਉੱਤੇ ਉੱਤੇ ਚੜ ਜਾ ਉੱਤੇ ਚੜ ਜਾ ਛੁੱਟ ਜਾਣਾ ਏਦਾਂ।
ਜੰਪ ਮਾਰ ਜਗਾ ਨੂੰ ਜੰਪ ਮਾਰ ਜੰਪ ਮਾਰ ਤੂੰ ਆ ਜਾਣਾ ਕੋਈ ਗੱਲ ਨਹੀਂ ਮਾਰ ਜੰਪ ਜੰਪ ਮਾਰ। ਜੰਪ ਮਾਰ ਨਿਕਲ ਜਾਣਾ ਤੂੰ ਪੈਂਟ ਨਹੀਂ ਪੈਂਟ ਦੀ
ਫੜ ਲਿਆ ਗੁੱਟ ਲੱਤੋਂ ਫੜ ਕੇ
ਉਹ
ਕੋਈ
ਖਿੱਚ ਲਿਆ ਉਹਨੂੰ ਚੱਲ
ਪੈਂਟ ਖਿੱਚੀ ਜਾਂਦੀ
ਗੱਲ ਨਹੀਂ ਯਾਰ
ਬਸ ਬਸ।
ਆ।
ਓਏ ਅਸੀਂ ਨਿਕਲ ਜਾਣਾ ਪੈਂਟ ਸਾਡੀ ਢਿੱਲੀ ਹੋ ਗਈ।
ਕੋਈ ਨਹੀਂ।